ਉਹ ਬਾਬਾ ਜੀ ਦੀ ਐਸੀ ਕਿਰਪਾ ਹੋਈ, ਜਦੋਂ ਮੈਂ ਗਾਣਾ ਨਵੇਂ ਲਿਖਣੇ ਸ਼ੁਰੂ ਕੀਤੇ, ਉਹਨੇ 'ਚ ਇੱਕ ਗਾਣਾ ਆਇਆ ਸ਼ੀਸ਼ਾ, ਮਾਸ਼ੇ ਅਲੀ ਨੇ ਗਾਇਆ ਸੀਗਾ।
ਜੀ।
ਸ਼ੀਸ਼ੇ ਕੋਲੋਂ ਕਿਹੜੇ ਤੂੰ ਸਵਾਲ ਪੁੱਛਦੀ, ਨਖਰੇ ਬਣਾ ਕੇ ਤੱਕੇ ਵਾਰ-ਵਾਰ ਮੂੰਹ, ਮਿੱਤਰਾਂ ਦੀ ਅੱਖ ਕੋਲੋਂ ਪੁੱਛ ਗੋਰੀਏ, ਹੁਣੇ ਪਤਾ ਲੱਗ ਜੂ ਕਿੰਨੀ ਕੁ ਸੋਹਣੀ ਤੂੰ।
ਜੀ।
ਉਹ ਗਾਣਾ ਸੁਪਰ ਹਿੱਟ ਹੋ ਗਿਆ ਸੀ। ਸੁਪਰ ਹਿੱਟ ਹੋ ਗਿਆ ਤੇ ਉਦੋਂ ਨੂੰ ਫੋਨ ਵੀ ਆ ਗਏ ਸੀਗੇ। ਤੇ ਇੱਕ ਨਾ ਰਸਾਲੇ ਛਪਦੇ ਹੁੰਦੇ, ਉਹਨਾਂ ਦੇ ਉੱਤੇ ਸਿੰਗਰ ਦਾ ਵੀ ਨੰਬਰ ਦਿੱਤਾ ਹੁੰਦਾ।
ਜੀ ਜੀ।
ਤੇ ਇੱਕ ਅੰਮ੍ਰਿਤਸਰ ਤੋਂ, ਮੈਨੂੰ ਰਸਾਲੇ ਦਾ ਨਾਮ ਯਾਦ ਨਹੀਂ, ਉਹਦੇ 'ਤੇ ਕਵਿਤਾਵਾਂ ਛਪਦੀਆਂ ਹੁੰਦੀਆਂ ਸੀਗੀਆਂ ਤੇ ਉਹਦੇ 'ਚ ਮੇਰਾ ਵੀ ਚਮਨ ਲਾਲ ਸ਼ੁਗਲ ਕਰਕੇ ਨਾਮ ਸੀ ਸ਼ਾਇਦ ਉਹਨਾਂ ਦੇ ਸੰਪਾਦਕ ਦਾ।
ਜੀ ਜੀ ਜੀ।
ਤਾਂ ਉਹ ਉਹ ਮੈਂ ਪੜ੍ਹਦਾ ਹੁੰਦਾ ਸੀਗਾ ਉਸ ਚੀਜ਼ ਨੂੰ, ਉਹਦੇ 'ਚ ਮੇਰੀਆਂ ਵੀ ਕਵਿਤਾਵਾਂ ਕਵਿਤਾਵਾਂ ਛਪਣੀਆਂ। ਤੇ ਕੁਦਰਤੀ ਮੇਰਾ ਜਿਹੜਾ ਨਵਾਂ ਨਵਾਂ ਫੋਨ ਨੰਬਰ ਲਿਆ ਸੀਗਾ, ਉਹ ਅੱਜ ਵੀ ਨੰਬਰ ਮੇਰੇ ਕੋਲੇ ਚੱਲਦਾ ਆ। ਉਹ ਤੋਂ ਨੰਬਰ ਕਿਤੇ ਦੇਖ ਕੇ ਮੈਨੂੰ ਕਾਲ ਆ ਗਈ, ਉਸੇ ਸਿੰਗਰ ਦੀ, ਕਾਪੀ ਵਾਲੇ ਸਿੰਗਰ ਦੀ।
ਓਏ ਹੋਏ ਹੋਏ।
ਕਹਿੰਦੇ ਜੀ ਮੈਂ ਫਲਾਨਾ ਬੋਲਦਾ, ਫਲਾਨਾ ਬੋਲ ਰਿਹਾ। ਮੈਂ ਹਾਂ ਭਾਜੀ ਸਤਿ ਸ਼੍ਰੀ ਅਕਾਲ ਜੀ, ਪੈਰੀ ਪੈਂਦੇ ਆ ਜੀ, ਜਿਉਂਦਾ ਰਹਿ ਸ਼ੇਰਾ।
ਅੱਛਾ।
ਤੇਰਾ ਤੇਰੀਆਂ ਕਵਿਤਾਵਾਂ ਪੜ੍ਹੀਆਂ, ਤੇਰਾ ਗਾਣਾ ਬੜਾ ਹਿੱਟ ਚੱਲ ਰਿਹਾ, ਤੇ ਆਪਾਂ ਕਰੀਏ ਕੁਛ। ਪਹਿਲਾਂ ਮੈਂ ਸੋਚਿਆ ਵੀ ਇਹਨੂੰ ਮੈਂ ਕੀ ਜਵਾਬ ਦੇਵਾਂ, ਮੈਂ ਤੁਰਿਆ ਨਹੀਂ ਗਿਆ ਭਾਜੀ। ਕਹਿੰਦੇ ਹੁੰਦੇ ਨਾ ਜਜ਼ਬਾਤ ਜਾਗ ਪੈਂਦੇ ਆ, ਹਨਾ। ਮੈਂ ਕਿਹਾ ਭਾਜੀ ਤੁਸੀਂ ਮੇਰੇ ਲੈਵਲ ਦੇ ਕਲਾਕਾਰ ਨਹੀਂ ਹੈਗੇ।
ਉਹ ਤੁਹਾਡਾ
ਉਹ ਬੰਦਾ ਕਹਿੰਦਾ ਯਾਰ ਵੀ ਇਹ ਗੱਲ ਤੂੰ ਮੈਨੂੰ ਕਿੱਦਾਂ ਕਹੀ ਹੈ ਨਾ, ਮੈਂ ਤੈਨੂੰ ਬੜੇ ਮਾਣ ਨਾਲ ਫੋਨ ਲਾਇਆ, ਤੂੰ ਪਤਾ ਤੂੰ ਕਿਹਦੇ ਨਾਲ ਗੱਲ ਕਰ ਰਿਹਾ?
ਕਿੱਦਾਂ ਗਈ ਹੈ,
ਮੈਂ ਹਾਂ ਭਾਜੀ ਮੈਂ ਉਸੇ ਬੰਦੇ ਨਾਲ ਗੱਲ ਕਰ ਰਿਹਾ ਜਿਹਨੇ ਮੇਰੀ ਇੰਨੀ ਤਰੀਕ ਨੂੰ ਕਾਪੀ ਸਿੱਟੀ ਸੀ। ਫਿਰ ਉਹਨੇ ਸੌਰੀ ਵੀ ਫੀਲ ਕੀਤੀ।